ਪਰ ਇੱਥੇ ਵੀ ਹੁਣ ਪਤਾ ਨਹੀਂ ਕਿਹਦੇ ਵੱਲੋਂ ਅੱਗ ਲਾ ਦਿੱਤੀ ਗਈ ਕਿ ਲੱਖ ਕੋਸ਼ਿਸ਼ਾਂ ਦੇ ਬਾਵਜੂਦ ਵੀ ਛੋਟੇ-ਮੋਟੇ ਬੂਟੇ ਵੀ ਜਲ ਗਏ।
ਮੈਂ ਤਾਂ ਇਹ ਸੰਤਾਪ ਜੀ ਪਿਛਲੇ ਲਗਭਗ ਪੰਜਾਹ ਸਾਲਾਂ ਤੋਂ ਭੋਗ ਰਿਹਾ। ਦਸ ਏਕੜ ਦਾ ਸਾਡਾ ਜਿਹੜਾ ਨਾਖਾਂ ਦਾ ਤੇ ਕਿੰਨੂਆਂ ਦਾ ਬਾਗ ਸੀ, ਉਹ ਵੀ ਅੱਗਾਂ ਨੇ ਤਬਾਹ ਕੀਤਾ। ਹਜ਼ਾਰਾਂ ਦੀ ਗਿਣਤੀ ਵਿੱਚ ਦਰਖਤ ਤਬਾਹ ਕੀਤੇ। ਹਰੇਕ ਸਾਲ ਯਾਨੀ ਵੀਹ ਤੋਂ ਤੀਹ ਤੱਕ ਜਿਹੜੇ ਕੁਦਰਤ ਵੱਲੋਂ ਹੀ ਸ਼ਹਿਦ ਦੇ ਛੱਤੇ ਡੂਮਣੇ ਲੱਗੇ ਹੁੰਦੇ ਆ, ਉਹ ਵੀ ਸੜ ਕੇ ਤਬਾਹ ਹੁੰਦੇ ਆ। ਜਿਹੜੀਆਂ ਸ਼ਹਿਦ ਦੀਆਂ ਮੱਖੀਆਂ ਆ, ਡੂਮਣੇ ਆ ਜਾਂ ਦੂਸਰੇ ਪਾਲਤੂ ਵੀ ਆ, ਇਹ ਇਕੱਲਾ ਸ਼ਹਿਦ ਹੀ ਨਹੀਂ ਬਣਾਉਂਦੇ। ਜਿਹੜਾ ਸਾਡਾ ਫਸਲਾਂ ਦਾ ਝਾੜ ਆ, ਜਿਹਨੂੰ ਪਰਾਗਣ ਕਿਰਿਆ ਅਸੀਂ ਕਹਿੰਦੇ ਆ, ਉਹ ਲਈ ਵੀ ਇਹ ਸਾਡੇ ਮਿੱਤਰ ਕੀਟ ਹੈਗੇ ਆ। ਸੱਠ ਡਿਗਰੀ ਤੋਂ ਉੱਪਰ ਕੋਈ ਵੀ ਜਾਨਦਾਰ ਚੀਜ਼ ਇੱਥੇ ਆਪਣੇ ਆਲੇ ਦੁਆਲੇ ਜਿਉਂਦੀ ਨਹੀਂ ਰਹਿਣੀ, ਫਿਰ ਕੀ ਕਰਾਂਗੇ?
ਪ੍ਰਿੰਸੀਪਲ ਸਰਵਣ ਸਿੰਘ ਹੁਣੀ ਕਦੇ ਖੇਤਾਂ ਵਿੱਚ ਪਰਾਲੀ ਨੂੰ ਜਾਂ ਨਾੜ ਨੂੰ ਅੱਗ ਨਹੀਂ ਲਾਉਂਦੇ। ਕੁਦਰਤ ਦੇ ਉਹ ਪ੍ਰੇਮੀ ਨੇ, ਵਾਤਾਵਰਨ ਦੇ ਪ੍ਰੇਮੀ ਨੇ। ਹਾਲਾਂਕਿ ਕੋਈ ਇਹਨਾਂ ਨੂੰ ਹੰਕਾਰੀ ਕਹਿੰਦਾ, ਕੋਈ ਮੂਰਖ ਕਹਿੰਦਾ, ਕੋਈ ਵਿਗੜਿਆ ਜੱਟ ਕਹਿੰਦਾ ਆ ਅਤੇ ਕੋਈ ਕਹਿੰਦਾ ਵੀ ਇਹ ਅਮੀਰ ਆ ਜਿਹੜਾ ਚੋਚਲੇ ਕਰਦਾ। ਪਰ ਮੈਂ ਦੱਸ ਦਿਆਂ ਵੀ ਬਾਪੂ ਹੁਣੀ ਜਿਹੜੇ ਆ ਨਾ, ਉਹਨਾਂ ਦੀ ਵੀਹ ਕਿੱਲੇ ਜ਼ਮੀਨ ਆ ਆਹ, ਬਿਲਕੁਲ ਫਗਵਾੜੇ ਦੇ ਨਾਲ ਪਿੰਡ ਖੇੜਾ ਆ, ਉੱਥੇ ਆ। ਉਹਦੇ ਵਿੱਚੋਂ ਚੌਦਾਂ ਕਿੱਲੇ ਜ਼ਮੀਨ ਇਹਨਾਂ ਨੇ ਜੰਗਲ ਦੇ ਲਈ ਛੱਡੀ ਆ, ਮਤਲਬ ਕਿ ਬੂਟੇ ਦਰੱਖਤ ਵਗੈਰਾ ਉੱਥੇ ਲੱਗੇ ਆ ਅਤੇ ਇਹ ਉੱਥੇ ਖੇਤੀ ਫਸਲ ਨਹੀਂ ਕੋਈ ਲੈਂਦੇ ਉੱਥੋਂ।
ਕਾਫੀ ਸੀਗੇ ਬੂਟੇ ਇੱਥੇ ਹਨਾ।
ਅਣਗਿਣਤ ਕਿਸਮਾਂ ਦੇ ਉੱਥੇ ਰੁੱਖ ਲੱਗੇ ਆ, ਬੂਟੇ ਲੱਗੇ ਨੇ, ਪਰ ਇਸ ਜੰਗਲ ਨੂੰ ਤਬਾਹ ਕਰਨ ਦੀ ਜਿਹੜੀ ਕੋਸ਼ਿਸ਼ ਆ ਉਹ ਹਰ ਸਾਲ ਸ਼ਰਾਰਤੀ ਅਨਸਰ ਕਰਦੇ ਰਹਿੰਦੇ ਆ। ਪਿਛਲੇ ਸਾਲ ਵੀ ਬਹੁਤ ਸਾਰੇ ਬੂਟੇ ਜਿਹੜੇ ਆ, ਬਹੁਤ ਸਾਰੇ ਦਰੱਖਤ ਸੈਂਕੜਿਆਂ ਦੀ ਗਿਣਤੀ 'ਚ ਅੱਗ ਲਾ ਕੇ ਸਾੜ ਦਿੱਤੇ ਗਏ ਸ਼ਰਾਰਤੀਆਂ ਵੱਲੋਂ। ਅਤੇ ਇਸ ਸਾਲ ਵੀ ਹੁਣ ਆਹ ਪਤਾ ਨਹੀਂ ਕਿਹਨਾਂ ਨੇ ਇਹ ਕਾਰਾ ਕੀਤਾ ਜਾਂ ਕਿਹੜੇ ਸ਼ਰਾਰਤੀ ਸੀਗੇ ਜਿਨ੍ਹਾਂ ਨੇ ਇਹ ਕੰਮ ਕਰ ਦਿੱਤਾ ਅਤੇ ਉਹਨਾਂ ਨੇ ਅੱਗ ਲਾ ਦਿੱਤੀ ਅਤੇ ਇਹਦੇ ਨਾਲ ਤਕਰੀਬਨ ਤਕਰੀਬਨ ਇਹ ਬਹੁਤ ਸਾਰੇ ਜਿਹੜੇ ਬੂਟੇ ਆ ਇਹ ਸੜ ਗਏ। ਲਗਭਗ ਪੰਜ ਸੌ ਦੇ ਲਗਭਗ ਬੂਟਾ ਇੱਥੇ ਸੜ ਗਿਆ।
ਸਤਿ ਸ਼੍ਰੀ ਅਕਾਲ ਜੀ। ਮੈਂ ਤੇ ਜੋ ਅੱਜ ਕੱਲ੍ਹ ਆਪਣੇ ਆਲੇ ਦੁਆਲੇ ਖੇਤਾਂ ਦੇ ਵਿੱਚ ਕਣਕ ਦੇ ਨਾੜ ਨੂੰ ਜਿਹੜਾ ਅੱਗ ਲਾ ਕੇ ਨੁਕਸਾਨ ਹੋ ਰਿਹਾ, ਮੈਨੂੰ ਤਾਂ ਇਸ ਗੱਲ ਦੀ ਵੀ ਹੈਰਾਨੀ ਆ ਵੀ ਜਿਹੜੇ ਇਹ ਨੁਕਸਾਨ ਕਰ ਰਹੇ ਅੱਗਾਂ ਲਾ ਕੇ, ਉਹ ਵੀ ਵਿਚਾਰੇ ਇੰਨੇ ਭੋਲੇ ਹੈਗੇ ਆ, ਉਹਨਾਂ ਨੂੰ ਪਤਾ ਹੀ ਨਹੀਂ ਵੀ ਨੁਕਸਾਨ ਉਹਨਾਂ ਦਾ ਵੀ ਹੋ ਰਿਹਾ ਤਾਂ ਬਾਕੀ ਆਲੇ ਦੁਆਲੇ ਸਾਰੇ ਸਮਾਜ ਦਾ ਵੀ ਹੋ ਰਿਹਾ, ਆਉਣ ਵਾਲੇ ਭਵਿੱਖ ਦੇ ਸਮੇਂ ਦਾ ਵੀ ਹੋ ਰਿਹਾ।
ਇਕੱਲੇ ਇਹ ਨਹੀਂ ਵੀ ਅੱਗ ਲਾਈ, ਸਾਹਮਣੇ ਅੱਗ ਬਲਦੀ ਦਿਸ ਪਈ, ਧੂੰਆਂ ਨਿਕਲਦਾ ਦਿਸ ਪਿਆ, ਦਰਖਤ ਸੜਦੇ ਦਿਸ ਗਿਆ। ਇਹ ਤੋਂ ਬਾਅਦ ਬੇਕਸੂਰ ਪੰਛੀ ਜਾਂ ਜਿਹੜੇ ਸਾਨੂੰ ਜ਼ਮੀਨ ਦੇ ਵਿੱਚ ਜਿਹੜੇ ਜੀਵਾਣੂ ਆ ਮਿੱਤਰ ਸਾਡੇ, ਉਹ ਵੀ ਜਿਹੜੇ ਵਿੱਚ ਤਬਾਹ ਹੋ ਰਹੇ ਆ, ਬੇਕਸੂਰ ਪੰਛੀ ਸੜ ਰਹੇ ਆ, ਧੂੰਏ ਨਾਲ ਕਿੰਨਾ ਨੁਕਸਾਨ ਹੋ ਰਿਹਾ ਹਵਾ ਦੇ ਵਿੱਚ। ਇਹ ਸਾਰੇ ਤੋਂ ਵੀ ਹੁਣ ਤਾਂ ਇਹੀ ਗੱਲ ਆ ਵੀ ਪਰਮਾਤਮਾ ਹੀ ਸੁਮੱਤ ਬਖਸ਼ੇ ਇਹਨਾਂ ਨੂੰ, ਮਨੁੱਖ ਦੇ ਵੱਸ ਦੀ ਗੱਲ ਤਾਂ ਰਹੀ ਨਹੀਂ।
ਬਤਾਲੀ ਡਿਗਰੀ ਤੋਂ ਕਹਿੰਦੇ ਤਾਪਮਾਨ ਟੱਪ ਚੁੱਕਾ ਆ ਤੇ ਬਤਾਲੀ ਡਿਗਰੀ ਤਾਪਮਾਨ ਦੇ ਵਿੱਚ ਹੀ ਲੋਕ ਤਰਾਹ ਤਰਾਹ ਕਰ ਰਹੇ ਨੇ। ਸ਼ਹਿਰਾਂ ਦੇ ਵਿੱਚ ਹੋਰ ਵੀ ਜ਼ਿਆਦਾ ਗਰਮੀ ਆ ਤੇ ਪਿੰਡਾਂ ਦੇ ਵਿੱਚ ਹਜੇ ਮਾੜਾ ਮੋਟਾ ਚਲੋ ਸ਼ਾਇਦ ਸਾਹ ਹੋਵੇ। ਬੱਤੀ ਕਹਿੰਦੇ ਆ ਨਹੀਂ ਰਹੀ, ਬਿਜਲੀ ਜਾਣੀ ਕਿ ਤੋ ਬਿਜਲੀ ਜਦੋਂ ਆ ਨਹੀਂ ਰਹੀ ਤਾਂ ਅਸੀਂ ਭਾਲਦੇ ਹਾਂ ਵੀ ਯਾਰ ਗਰਮੀ ਬਹੁਤ ਹੋ ਚੁੱਕੀ ਆ। ਆਹ ਜਿੱਥੇ ਮੈਂ ਖੜਾ ਨਾ, ਆਹ ਤੁਹਾਨੂੰ ਹੁਣ ਅੱਗ ਲੱਗ ਚੁੱਕੀ ਥਾਂ ਦੇਖ ਲਓ। ਇਹ ਉਸੇ ਪ੍ਰਿੰਸੀਪਲ ਸਰਵਣ ਸਿੰਘ ਹੁਣਾਂ ਦੇ ਮੈਂ ਖੇਤਾਂ 'ਚ ਆ, ਜਿਹੜੇ ਫਗਵਾੜੇ ਲਾਗੇ ਖੇੜਾ ਪਿੰਡ ਵਾਲੇ, ਜਿਹੜੇ ਵਾਤਾਵਰਨ ਦੇ ਬਹੁਤ ਵੱਡੇ ਪ੍ਰੇਮੀ ਨੇ। ਆਪਣੀ ਜ਼ਮੀਨ ਵਿੱਚ ਵੀ ਉਹਨਾਂ ਨੇ ਬਹੁਤ ਸਾਰਾ ਥਾਂ ਛੱਡਿਆ ਹੋਇਆ ਜਿੱਥੇ ਕਿ ਉਹਨਾਂ ਨੇ ਬੂਟੇ ਵਗੈਰਾ ਜੰਗਲ ਐਦਾਂ ਆਬਾਦ ਹੈ। ਹੁਣ ਆਹ ਦੇਖ ਲਓ, ਉਹ ਤਾਂ ਅੱਗ ਲਾਉਂਦੇ ਨਹੀਂ, ਕਦੇ ਵੀ ਨਹੀਂ ਲਾਉਂਦੇ। ਤੇ ਆਹ ਜਿਹੜਾ ਨਾ ਜੰਗਲ ਸੀ, ਇੱਥੇ ਬਹੁਤ ਬੂਟੇ ਸੈਂਕੜਿਆਂ ਦੀ ਗਿਣਤੀ 'ਚ ਐਸ ਐਸ ਖੇਤਾਂ 'ਚ ਵੀ ਇਹਨਾਂ ਦੇ ਲੱਗੇ ਹੋਏ ਸੀ। ਆਲੇ ਦੁਆਲੇ ਵੀ ਬਹੁਤ ਲੱਗੇ ਹੋਏ ਨੇ, ਇਹ ਕਦੇ ਬੂਟੇ ਲਾਉਣ ਤੋਂ ਢਿੱਲ ਨਹੀਂ ਕਰਦੇ। ਪਰ ਇੱਥੇ ਵੀ ਹੁਣ ਪਤਾ ਨਹੀਂ ਕਿਹਦੇ ਵੱਲੋਂ ਅੱਗ ਲਾ ਦਿੱਤੀ ਗਈ ਕਿ ਲੱਖ ਕੋਸ਼ਿਸ਼ਾਂ ਦੇ ਬਾਵਜੂਦ ਵੀ ਛੋਟੇ-ਮੋਟੇ ਬੂਟੇ ਵੀ ਜਲ ਗਏ ਤੇ ਚੰਗੇ ਭਲੇ ਹੋਏ ਜਿਹੜੇ ਜਿਨ੍ਹਾਂ ਨੇ ਕਿ ਰੁੱਖ ਬਣ ਜਾਣਾ ਸੀਗਾ, ਉਹ ਵੀ ਬੂਟੇ ਜਿਹੜੇ ਸੀਗੇ ਉਹ ਵੀ ਜਾਂਦੇ ਲੱਗੇ। ਛੋਟੇ ਤੋਂ ਲੈ ਕੇ ਵੱਡੇ ਤੱਕ ਜਲ ਗਏ ਨੇ, ਬਚਿਆ ਕੁਛ ਨਹੀਂ। ਤੇ ਨੁਕਸਾਨ ਕਿਹਦਾ ਆ ਇਹ? ਜੇ ਆਪਾਂ ਦੇਖੀਏ ਜਿੱਦਾਂ ਹੁਣ ਆਹ ਟਾਹਲੀ ਦਾ ਹੀ ਹੈਗੀ ਆ, ਹਨਾ, ਇਹ ਨੁਕਸਾਨ ਕਿਹਦਾ ਆ? ਫਗਵਾੜੇ ਦੇ ਬਿਲਕੁਲ ਨਾਲ ਆ। ਇਹਨਾਂ ਸੈਂਕੜੇ ਬੂਟਿਆਂ ਨੇ ਨਾ ਆਕਸੀਜਨ ਦੇਣੀ ਹੁੰਦੀ ਹੈ ਬਾਈ। ਉਸ ਆਕਸੀਜਨ ਨੂੰ ਬਿਨਾਂ ਕਿਸੇ ਧਰਮ, ਜਾਤ, ਊਚ ਨੀਚ, ਅਮੀਰੀ ਗਰੀਬੀ, ਉਮਰ, ਹਨਾ, ਕੁਛ ਵੀ ਪਰਖੇ, ਕੁਦਰਤ ਸਾਨੂੰ ਸ਼ੁੱਧ ਰੂਪ 'ਚ ਦੇ ਰਹੀ ਆ ਤੇ ਕੁਦਰਤ ਨਾਲ ਆਪਾਂ ਆਹ ਕੁਛ ਕਰਦੇ ਆ। ਇਹ ਸ਼ਰਾਰਤੀ ਲੋਕਾਂ ਦਾ ਕੀਤਾ ਕਰਾਇਆ ਆ ਜਾਂ ਕਿੱਦਾਂ ਆ ਪਤਾ ਨਹੀਂ, ਪਰ ਪ੍ਰਿੰਸੀਪਲ ਸਾਹਿਬ ਬਹੁਤ ਜ਼ਿਆਦਾ ਦੁਖੀ ਸੀਗੇ।
ਮੈਂ ਤਾਂ ਇਹ ਸੰਤਾਪ ਜੀ ਪਿਛਲੇ ਲਗਭਗ ਪੰਜਾਹ ਸਾਲਾਂ ਤੋਂ ਭੋਗ ਰਿਹਾ।
ਭਈ ਦਸ ਏਕੜ ਦਾ ਸਾਡਾ ਜਿਹੜਾ ਨਾਖਾਂ ਦਾ ਤੇ ਕਿੰਨੂਆਂ ਦਾ ਬਾਗ ਸੀ, ਉਹ ਵੀ ਅੱਗਾਂ ਨੇ ਤਬਾਹ ਕੀਤਾ। ਹਜ਼ਾਰਾਂ ਦੀ ਗਿਣਤੀ ਵਿੱਚ ਦਰਖਤ ਤਬਾਹ ਕੀਤੇ ਆ। ਜਿਹੜੇ ਮੈਂ ਪਹਿਲਾਂ ਜੀਵ ਜੰਤੂਆਂ ਦਾ, ਨਿੱਕਿਆਂ ਤੋਂ ਲਾ ਕੇ ਵੱਡਿਆਂ ਦੀ ਗੱਲ ਕਰਦਾ, ਅਤੇ ਹਰੇਕ ਸਾਡੇ ਹਰੇਕ ਸਾਲ ਜਾਣੀ ਵੀਹ ਤੋਂ ਤੀਹ ਤੱਕ ਜਿਹੜੇ ਕੁਦਰਤ ਵੱਲੋਂ ਹੀ ਸ਼ਹਿਦ ਦੇ ਛੱਤੇ ਡੂਮਣੇ ਲੱਗੇ ਹੁੰਦੇ ਆ, ਉਹ ਵੀ ਸੜ ਕੇ ਤਬਾਹ ਹੁੰਦੇ ਆ। ਇਹ ਜਿਹੜੀਆਂ ਸ਼ਹਿਦ ਦੀਆਂ ਮੱਖੀਆਂ ਆ, ਡੂਮਣੇ ਆ ਜਾਂ ਦੂਸਰੇ ਪਾਲਤੂ ਵੀ ਆ, ਇਹ ਇਕੱਲਾ ਸ਼ਹਿਦ ਹੀ ਨਹੀਂ ਬਣਾਉਂਦੇ। ਜਿਹੜਾ ਸਾਡਾ ਫਸਲਾਂ ਦਾ ਝਾੜ ਆ, ਜਿਹਨੂੰ ਪਰਾਗਣ ਕਿਰਿਆ ਅਸੀਂ ਕਹਿੰਦੇ ਆ, ਉਹ ਲਈ ਵੀ ਇਹ ਸਾਡੇ ਮਿੱਤਰ ਕੀਟ ਹੈਗੇ ਆ। ਪਰ ਹੁਣ ਜੇ ਕਿਸੇ ਨੂੰ ਸਮਝ ਹੀ ਨਹੀਂ ਤਾਂ ਫਿਰ ਮੈਂ ਇਕੱਲਾ ਕੀ ਕਰ ਸਕਦਾ? ਮੈਂ ਤਾਂ ਝੋਨਾ ਬੀਜਣਾ ਵੀ ਬੰਦ ਕੀਤਾ, ਅੱਗਾਂ ਦੇ ਤਾਂ ਮੈਂ ਮੁੱਢ ਤੋਂ ਹੀ ਖਿਲਾਫ ਆ। ਸੰਨ ਬਾਹਠ ਤੋਂ ਮੈਂ ਖੇਤਾਂ ਦੇ ਬੰਨਿਆਂ 'ਤੇ ਦਰਖਤ ਲਾਉਂਦਾ ਹੁੰਦਾ, ਹੁਣ ਐਗਰੋ ਫੋਰੈਸਟਰੀ 'ਤੇ ਅਤੇ ਦਵਾਈਆਂ ਵਾਲੇ ਪੌਦਿਆਂ 'ਤੇ ਆ ਗਿਆ। ਹੁਣ ਦੋ ਹਜ਼ਾਰ ਤੇਈ ਤੇਈ ਵਿੱਚ ਅਕਤੂਬਰ ਵਿੱਚ ਆਪਣੇ ਖਡੂਰ ਸਾਹਿਬ ਵਾਲੇ ਸੰਤਾਂ ਦੀ ਆਪਣੀ ਕਿਰਪਾ ਨਾਲ ਅਸੀਂ ਇੱਕੀ ਸੌ ਬੂਟਾ ਦੋ ਏਕੜ ਦੇ ਵਿੱਚ ਲਾਇਆ ਸੀ, ਜਿਹਨੂੰ ਮਿਨੀ ਜੰਗਲ ਕਹਿੰਦੇ ਆ। ਐਤਕੀ ਫੇਰ ਅਸੀਂ ਦੋ ਏਕੜ ਵਿੱਚ ਹੁਣ ਲਾਉਣਾ ਸੀ। ਜਿਹੜੇ ਅੱਗਾਂ ਤੋਂ ਡਰਦੇ ਅਸੀਂ ਪਾਣੀ ਲਾਈ ਜਾਂਦੇ ਖੇਤਾਂ ਨੂੰ, ਜਿਹੜੇ ਬੂਟਿਆਂ ਨੂੰ ਸੇਕ ਲੱਗ ਗਿਆ, ਅਤੇ ਫਿਰ ਦੋ ਏਕੜ ਲਾਉਣਾ ਆ। ਸਾਡੇ ਇਹਨਾਂ ਵੀਹਾਂ ਏਕੜਾਂ ਦੇ ਵਿੱਚ ਜਾਣੀ ਚੌਦਾਂ ਏਕੜ ਤੋਂ ਵੱਧ ਸਾਡਾ ਇਹ ਜੰਗਲ ਅਤੇ ਬਾਗ ਹੀ ਆ। ਇਹਦੇ ਲਈ ਅਵਾਰਾ ਡੰਗਰ, ਸੂਰ, ਚੋਰੀਆਂ ਕਰਨ ਵਾਲੇ, ਅੱਗਾਂ ਲਾਉਣ ਵਾਲੇ ਇੰਨਾ ਨੁਕਸਾਨ ਕਰਦੇ ਆ ਵੀ ਜੇ ਮੈਂ ਕਹਿੰਦਾ ਮੇਰੇ ਤਾਂ ਹੋਰ ਕੋਈ ਹੋਵੇ ਤਾਂ ਉਹ ਮਾਨਸਿਕ ਤੌਰ 'ਤੇ ਬਿਮਾਰ ਹੋ ਜਾਵੇ। ਇਹ ਮੈਂ ਹੀ ਆ ਜਿਹੜਾ ਇੰਨਾ ਨੁਕਸਾਨ ਝੱਲੀ ਜਾਂਦਾ। ਜਦੋਂ ਮੈਂ ਬਾਕੀ ਲੋਕਾਂ ਵੱਲ ਦੇਖਦਾ ਹਜ਼ਾਰਾਂ ਏਕੜਾਂ 'ਚ ਅੱਗਾਂ ਲੱਗਦੀਆਂ, ਉਦੋਂ ਵੀ ਬੜਾ ਦੁੱਖ ਹੁੰਦਾ ਆ। ਪਰ ਇਹ ਇਕੱਲੇ ਦੇ ਵੱਸ ਦੀ ਗੱਲ ਨਹੀਂ। ਮੈਂ ਤਾਂ ਇੱਥੇ ਆਉਂਦਾ, ਸਾਡੇ ਵਿੱਚ ਚੇਤਨਾ ਦੀ ਘਾਟ ਆ। ਸਾਰੇ ਬੰਦੇ ਰਲ ਕੇ ਇਹਨਾਂ ਸਾਰੇ ਇੱਦਾਂ ਦੇ ਬੇਸਮਝ ਬੰਦਿਆਂ ਨੂੰ ਸਮਝਾਈਏ, ਉਹਨਾਂ ਦਾ ਵੀ ਨੁਕਸਾਨ ਹੁੰਦਾ। ਜੇ ਆਹੀ ਹਾਲਤਾਂ ਰਹੀਆਂ ਤਾਂ ਆਉਣ ਵਾਲੇ ਸਮੇਂ ਵਿੱਚ ਇਹ ਏ ਸੀ ਅਤੇ ਕੂਲਰਾਂ ਨੇ ਵੀ ਸਾਨੂੰ ਜੀਂਦੇ ਨਹੀਂ ਰੱਖਣਾ। ਸੱਠ ਡਿਗਰੀ ਤੋਂ ਉੱਪਰ ਕੋਈ ਵੀ ਜਾਨਦਾਰ ਚੀਜ਼ ਇੱਥੇ ਆਪਣੇ ਆਲੇ ਦੁਆਲੇ ਜੀਂਦੀ ਨਹੀਂ ਰਹਿਣੀ। ਫਿਰ ਕੀ ਕਰਾਂਗੇ? ਫਿਰ ਬਿਜਲੀ ਕਿੱਥੋਂ ਲਿਆਵਾਂਗੇ? ਕੂਲਰ ਕਿੱਥੋਂ ਚਲਾਵਾਂਗੇ? ਏ ਸੀ ਕਿੱਥੋਂ ਚਲਾਵਾਂਗੇ? ਇਹ ਫਿਰ ਬੂਟੇ ਕਿੱਥੇ ਹੋਣੇ ਆ? ਇਹ ਤਾਂ ਸਾਰਾ ਕੁਛ ਫਿਰ ਤਬਾਹੀ ਵੱਲ ਨੂੰ ਹੀ ਆਪਾਂ ਜਾ ਰਹੇ ਹਾਂ। ਮੈਂ ਤਾਂ ਇਹੀ ਅਪੀਲ ਕਰਦਾ ਵੀ ਜੇ ਬਚ ਹੁੰਦਾ ਤਾਂ ਇਕੱਠੇ ਹੋ ਕੇ ਪਹਿਲੀ ਗੱਲ ਇਹ ਆ ਵੀ ਆਪਾਂ ਐਜੂਕੇਟ ਕਰੀਏ ਇਹਨਾਂ ਲੋਕਾਂ ਨੂੰ। ਦੂਸਰੀ ਗੱਲ ਇਹ ਆ ਵੀ ਇਹਨਾਂ ਨੂੰ ਨਾਲ ਲੈ ਕੇ ਆਪਾਂ ਇਹ ਜਿਹੜੇ ਇੱਦਾਂ ਦੀਆਂ ਆਫਤਾਂ, ਇਹ ਕੁਦਰਤੀ ਆਫਤਾਂ ਨਹੀਂ, ਇਹ ਅਸੀਂ ਆਪ ਪੈਦਾ ਕੀਤੀਆਂ ਆ ਬੇਸਮਝੀ ਵਿੱਚ, ਤਾਂ ਇਹ ਤੋਂ ਬਚਣ ਲਈ ਇਕੱਠੇ ਹੋ ਕੇ ਉਪਰਾਲਾ ਕਰੀਏ, ਨਹੀਂ ਤਾਂ ਆਉਣ ਵਾਲਾ ਸਮਾਂ ਸਾਰਿਆਂ ਲਈ ਮਾੜਾ ਆ, ਮੇਰੇ ਲਈ ਇਕੱਲੇ ਲਈ ਮਾੜਾ ਨਹੀਂ। ਅਤੇ ਜੇ ਫਿਰ ਸਾਰਾ ਕੁਛ ਲਟਾ ਕੇ ਹੀ ਹੋਸ਼ ਆਈ ਤਾਂ ਉਹ ਫਿਰ ਕਾਹਦੀ ਹੋਸ਼ ਆਈ?
ਆ ਦੇਖੋ, ਇੱਥੇ ਬੂਟੇ ਹੀ ਬੂਟੇ ਸੀਗੇ, ਸਭ ਫੂਕ ਕੇ ਰੱਖ ਦਿੱਤਾ। ਕੁਛ ਬਚ ਗਏ, ਕੁਛ ਬਚੇ ਨੇ, ਇਧਰੋਂ ਬਚ ਗਿਆ। ਦੇਖੋ ਟਾਹਲੀ ਕਿੰਨੀ ਸੋਹਣੀ ਹੋ ਜਾਣੀ ਆ, ਬਾਈ ਚਾਂਸ ਅੱਗ ਇੱਧਰ ਨੂੰ ਵੱਧਦੀ ਤੇ ਇਹ ਵੀ ਜਾਂਦੀ ਲੱਗਣੀ ਸੀ। ਸੈਂਕੜੇ ਬੂਟੇ ਇਸ ਵਾਰ ਫਿਰ ਨੁਕਸਾਨੇ ਗਏ ਨੇ, ਸੈਂਕੜੇ ਬੂਟੇ। ਤੇ ਅਸੀਂ ਮੰਗਦੇ ਆ ਕਿ ਯਾਰ ਟੈਂਪਰੇਚਰ ਦਾ ਕੁਝ ਹੋ ਜਾਏ, ਠੀਕ ਆ। ਗੱਲ ਆ ਕਿ ਅਸੀਂ ਏਸੀਆਂ 'ਚ ਗਿੱਜ ਗਏ ਆ। ਏਸੀ ਹੋਣ, ਗੈਰ ਕੁਦਰਤੀ ਤਰੀਕੇ ਨਾਲ ਠੰਡ ਕਰਨੀ ਹੈ, ਇਹ ਨਹੀਂ ਕਿ ਅਸੀਂ ਕੁਦਰਤੀ ਤਰੀਕੇ ਦੇ ਨਾਲ ਇਸ ਸਭ ਕਾਸੇ ਨੂੰ ਬਚਾਉਣ ਦੀ ਕੋਸ਼ਿਸ਼ ਕਰੀਏ। ਇੱਥੇ ਕੁਝ ਰੁੱਖਾਂ ਦੇ ਉੱਤੇ ਮਖੀਲ ਵਗੈਰਾ ਡੂਮਣੇ, ਸਾਨੂੰ ਸੀਗਾ ਕਿ ਚਲੋ ਸ਼ਾਇਦ ਕੁਝ ਕੁਦਰਤੀ ਰੂਪ 'ਚ ਮਿਲ ਜਾਏਗਾ। ਆਹ ਬਚ ਗਈ ਇੱਕ ਛੋਟੀ ਜਿਹੀ ਥਾਂ ਜਿੱਥੇ ਕਿ ਕੁਛ ਟਾਹਲੀਆਂ ਦਾ ਝੁਰਮਟ ਜਿਹਾ ਆ, ਪਰ ਇਹਦੇ ਵਿੱਚੋਂ ਵੀ ਕੁਛ ਨੁਕਸਾਨਿਆ ਗਿਆ ਆ। ਪਰ ਉਹ ਡੂਮਣੇ ਵਗੈਰਾ ਵੀ ਸਾਰੇ ਜਿਹੜੇ ਸੀਗੇ ਉਹ ਉੱਡ ਗਏ, ਤੇ ਕੁਛ ਪਹਿਲਾਂ ਇੱਕ ਦੋ ਤਿੰਨ ਚਾਰ ਚੋਰੀ ਹੋ ਗਏ ਸੀ। ਹੁਣ ਇਹ ਅੱਗ ਲੱਗੀ ਆ ਤਾਂ ਇਹਦੇ ਨਾਲ ਹੋਰ ਨੁਕਸਾਨ ਹੋ ਗਿਆ। ਤੇ ਸਾਡੀ ਫਿਰ ਐਤਕੀ ਜਿਹੜੀ ਆਸ ਸੀਗੀ ਕਿ ਸ਼ਾਇਦ ਸ਼ੁੱਧ ਸ਼ਹਿਦ ਹੱਥ ਕੁਦਰਤੀ ਰੂਪ ਵਾਲਾ ਲੱਗ ਜਾਏਗਾ, ਪਰ ਉਹ ਵੀ ਜਾਂਦਾ ਲੱਗਾ। ਤੇ ਆਹ ਆ ਜੀ ਸਾਡਾ ਹੀ ਕੁਦਰਤ ਨੂੰ ਦੇਣ, ਜਿਹਦੇ ਕਰਕੇ ਗਰਮੀ ਹੁੰਦੀ ਆ। ਤੇ ਅਸੀਂ ਲੱਭਦੇ ਆ ਜਦੋਂ ਕਿਤੇ ਜਾਂਦੇ ਆਉਂਦੇ ਆ ਵੀ ਗੱਡੀ ਕਿਤੇ ਛਾਵੇਂ ਹੋਵੇ, ਰਾਹ 'ਚ ਕਿਤੇ ਛਾਂ ਹੋਵੇ, ਉੱਥੇ ਖੜੀਏ ਹੈਂ। ਤੇ ਛਾਵਾਂ ਲੱਭਣੀਆਂ ਅਸੀਂ ਜਾਨਵਰਾਂ ਨੂੰ ਵੀ। ਉਹ ਦੇਖੋ ਅਸੀਂ ਜਾਨਵਰ ਬੈਠੇ ਛਾਂ ਦੇ ਥੱਲੇ, ਪਤਾ ਨਹੀਂ ਕਿੱਦਾਂ ਬਚ ਗਈ ਜਾਮਣ, ਪਰ ਨੁਕਸਾਨ ਫਿਰ ਐਤਕੀ ਬਹੁਤ ਕਰ ਗਏ ਇਹ ਯਾਰ।
ਐਤਕੀ ਜਿਹੜੇ ਬੂਟੇ ਸੜੇ ਆ ਉਹਨਾਂ ਦੀ ਗਿਣਤੀ ਤਾਂ ਪੰਜ ਸੌ ਤੋਂ ਉੱਪਰ ਆ, ਪਰ ਜੇ ਮੈਂ ਉਹਨਾਂ ਦੀਆਂ ਕਿਸਮਾਂ ਗਿਣਨ ਲੱਗਣਾ, ਬਹੇੜਾ, ਤੂਤ, ਨਿੰਮ, ਡੇਕਾਂ, ਸਰੀਂਹ, ਟਾਹਲੀਆਂ ਅਤੇ ਇਸ ਤਰ੍ਹਾਂ ਦੇ ਬੂਟੇ, ਪਾਪੂਲਰ ਨਾਲ ਜਿਹੜੇ ਹੋਰ ਛੋਟੇ ਛੋਟੇ ਬੂਟੇ ਵੀ ਸੀਗੇ ਜਿਨ੍ਹਾਂ ਨੂੰ ਆਪਾਂ ਦਵਾਈਆਂ ਵਾਲੇ ਪੌਦੇ ਕਹਿੰਦੇ ਆ, ਕੜ੍ਹੀ ਪੱਤਾ ਵਗੈਰਾ, ਹੋਰ ਬਹੁਤ ਸਾਰੀਆਂ ਵੇਲਾਂ, ਉਹ ਸਾਰਾ ਕੁਛ ਹੀ ਗਿਣ ਕੇ ਇੱਦਾਂ ਲੱਗਦਾ ਭਈ ਨੁਕਸਾਨ ਰੁਪਈਆਂ ਵਿੱਚ ਤਾਂ ਲੱਖਾਂ ਵਿੱਚ ਹੋ ਗਿਆ, ਪਰ ਜਿਹੜਾ ਆਉਣ ਵਾਲੇ ਸਮੇਂ ਦਾ ਨੁਕਸਾਨ ਹੋਇਆ ਉਹ ਮੇਰਾ ਨਹੀਂ ਇਕੱਲਾ ਹੋਇਆ, ਉਹ ਮੇਰੇ ਨਾਲ ਦੇ ਆਲੇ ਦੁਆਲੇ ਦੇ ਗੁਆਂਢੀਆਂ ਦਾ ਵੀ ਹੋਇਆ, ਕਿਉਂਕਿ ਅਸੀਂ ਆਉਣ ਵਾਲਾ ਸਮਾਂ ਖਰਾਬ ਕਰ ਰਹੇ ਹਾਂ, ਆਪਣੇ ਪੈਰਾਂ 'ਤੇ ਆਪ ਹੀ ਕੁਹਾੜਾ ਮਾਰ ਰਹੇ ਹਾਂ। ਅਤੇ ਇਹਨੂੰ ਆਪਾਂ ਰੁਪਈਆਂ 'ਚ ਨੁਕਸਾਨ ਬਾਅਦ 'ਚ ਗਿਣੀਏ, ਪਹਿਲਾਂ ਇਹ ਦੇਖੀਏ ਵੀ ਆਉਣ ਵਾਲਾ ਸਮਾਂ ਖਰਾਬ ਹੋ ਰਿਹਾ, ਸਮਾਂ ਬਦਲ ਨਹੀਂ ਰਿਹਾ, ਸਮਾਂ ਵਿਗੜ ਰਿਹਾ।
ਸੋ ਦੋਸਤੋ, ਗੱਲ ਇਹ ਆ ਕਿ ਪੰਜਾਬ ਦੇ ਵਿੱਚ ਆਏ ਸਾਲ ਇਹ ਕੁਛ ਹੁੰਦਾ, ਸਾਨੂੰ ਸੁਚੇਤ ਹੋਣ ਦੀ ਲੋੜ ਆ। ਇਹਦੇ ਬਾਰੇ ਨਾ ਆਪਾਂ ਲੜੀਏ ਨਾ ਡਿਬੇਟ ਕਰੀਏ।
ਸਾਨੂੰ ਸੁਚੇਤ ਹੋ ਕੇ ਇਹਦੇ ਬਾਰੇ ਕੋਈ ਯਤਨ ਕਰਨ ਦੀ ਲੋੜ ਆ, ਔਰ ਜੇ ਅਸੀਂ ਸਾਰੇ ਜਾਣੇ ਯਤਨ ਕਰਾਂਗੇ ਤਾਂ ਇਹਨਾਂ ਚੀਜ਼ਾਂ ਨੂੰ ਬਚਾ ਸਕਦੇ ਹਾਂ, ਕਿਉਂਕਿ ਇਹ ਇਹ ਇੱਕ ਇੱਕ ਦਰੱਖਤ, ਦੋ ਦੋ, ਤੁਸੀਂ ਬਸ ਆਪੋ ਆਪਣੇ ਆਲੇ ਦੁਆਲੇ ਨਿਗਾਹ ਮਾਰ ਕੇ ਦੇਖ ਲਓ ਵੀ ਤੁਹਾਡੇ ਆਪੋ ਆਪਣੇ ਪਿੰਡ 'ਚ ਕਿੰਨੇ ਸੌ ਦਰੱਖਤ ਜਾਂ ਕਿੰਨੇ ਬੂਟਿਆਂ ਦਾ ਨੁਕਸਾਨ ਹੋਇਆ। ਸੋ ਦੋਸਤੋ, ਸੁਹਿਰਦ ਹੋਈਏ, ਜਾਗਰੂਕ ਹੋਈਏ, ਕੋਸ਼ਿਸ਼ ਕਰੀਏ ਕਿ ਅੱਗੇ ਤੋਂ ਇਸ ਤਰ੍ਹਾਂ ਨਾਲ ਅੱਗਾਂ ਨਾ ਲੱਗਣ। ਇਹ ਹਰ ਸਾਲ ਹਜ਼ਾਰਾਂ ਦੀ ਗਿਣਤੀ 'ਚ ਤਬਾਹ ਹੋਣ ਵਾਲੇ ਬੂਟੇ ਜਿਹੜੇ ਆ, ਇਹ ਅੱਗੇ ਤੋਂ ਨਾ ਹੋਣ। ਆਓ ਇਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰੀਏ। ਸੋ ਧੰਨਵਾਦ ਜੁੜੇ ਰਹਿਣ ਲਈ। ਵੀਡੀਓ ਚੰਗੀ ਲੱਗੀ ਹੋਵੇ ਤੇ ਲਾਈਕ ਵਾਲਾ ਬਟਨ ਦੱਬ ਕੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਸੋ ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।